C I B news ਦੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਫੋਲੋ ਜ਼ਰੂਰ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
ਸਾਹਿਬਾਨ, ਇਹ ਮੇਰੀ ਮਹਿਲਾ ਸ਼ਕਤੀ, ਕਿਸਾਨ ਵਿੰਗ, ਵਪਾਰ ਵਿੰਗ, ਇਹ ਆਮ ਆਦਮੀ ਪਾਰਟੀ ਦਾ ਉਹ ਸਾਥੀ ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਲੜਾਈ ਲੜ ਕੇ ਸਰਕਾਰ ਬਣਾਈ। ਔਰ ਖਾਸ ਕਰ ਮੈਂ ਡੇਰਾਬੱਸੀ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਨੂਨੀ ਬਹੁਤ ਹੈ। ਅੱਜ ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੈ, ਕੁਝ ਮੇਰੇ ਇਹੋ ਜਿਹੇ ਮਿੱਤਰ, ਦੋਸਤ ਜਾਂ ਭੈਣਾਂ ਆਏ ਆ ਕਿ ਨਵੇਂ ਜਿਨ੍ਹਾਂ ਨੇ ਜੁਆਇਨਿੰਗ ਕੀਤੀ ਸੀ। ਅੱਜ ਸਿਰਫ ਹਰ ਇੱਕ ਜ਼ਿੰਮੇਵਾਰ ਬੰਦਾ ਹੀ ਪਿੰਡ ਔਰ ਸ਼ਹਿਰ ਚੋਂ ਆਇਆ ਤੇ ਇਹਦੇ ਨਾਲ ਕੀ ਹੈ ਕਿ ਅਸੀਂ ਮਾਨ ਸਾਹਿਬ ਦੀਆਂ ਬਾਹਾਂ ਮਜ਼ਬੂਤ ਕਰਨੀ ਹੈ ਤੇ ਅਰਵਿੰਦ ਕੇਜਰੀਵਾਲ, ਜਿਹਨੂੰ ਮੋਦੀ ਨੇ ਜ਼ਬਰਦਸਤੀ ਅੰਦਰ ਬੰਦ ਕਰਕੇ ਰੱਖਿਆ, ਕੈਦ ਕੀਤਾ ਹੋਇਆ, ਅਸੀਂ ਉਹਨਾਂ ਨੂੰ ਰਿਹਾ ਕਰਾਣਾ। ਪੰਜਾਬ ਹਮੇਸ਼ਾ ਸ਼ਹਾਦਤਾਂ ਚ ਮੂਹਰੇ ਰਿਹਾ, ਵਿਕਾਸ 'ਚ ਮੂਹਰੇ ਰਿਹਾ, ਖੇਤੀ ਪ੍ਰਧਾਨ ਅ, ਸਾਡਾ ਅ, ਜਿਹੜਾ ਪੰਜਾਬ ਹੈ, ਰੰਗਲਾ ਪੰਜਾਬ ਬਣਾਉਣ ਵਾਸਤੇ ਮਾਨ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਅੱਜ ਤੁਸੀਂ ਦੇਖੋ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ। ਕਦੀ ਮੈਨੂੰ ਯਾਦ ਆ ਗਿਆ ਸਮਾਂ ਜਦੋਂ ਮੈਨੂੰ ਤੁਸੀਂ ਇਲੈਕਸ਼ਨ ਲੜਾਇਆ ਸੀਗਾ, ਅਸੀਂ ਦਸ ਕੁ ਬੰਦੇ ਘਰੋਂ ਨਿਕਲੇ ਸੀ, ਪੰਦਰਾਂ, ਜਦੋਂ ਮੈਨੂੰ ਝਾੜੂ ਚਕਾ ਕੇ ਵੀ ਮੈਂ ਨਾ ਡਰਦਾ ਹੁੰਦਾ ਸੀਗਾ। ਆਹ ਸਾਡੀ ਭੈਣ ਕੁਲਦੀਪ ਕੌਰ ਦੀ, ਹੁਣ ਮੈਂ ਜ਼ਿਆਦਾ ਨਾਂ ਨਹੀਂ ਲਵਾਂਗਾ, ਆਂਟੀ ਬਲਟਾਣਾ, ਮੈਂ ਪੁਰਾਣੀ ਟੀਮ 'ਚ ਨਾਂ ਲੈਣ ਲੱਗਿਆ ਫਿਰ ਇੱਥੇ ਸਾਨੂੰ ਤਿੰਨ ਵਜ ਜਾਣੇ। ਕਦੀ ਇਹ ਮੈਂ ਜਦੋਂ ਉਹਨਾਂ ਨੇ ਸ਼ਾਮਲ ਕਰਾਇਆ, ਮੈਂ ਸੋਚਦਾ ਸੀ ਕਦੀ ਬਹਾਰ ਆਏਗੀ, ਕਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਵੇਗੀ ਪੰਜਾਬ 'ਚ। ਲੇਕਿਨ ਤੁਹਾਨੂੰ ਤੁਸੀਂ ਸਾਰੇ ਡੇਰਾਬੱਸੀ ਦੇ ਲੋਕ, ਬੜੇ ਬੜੇ ਅਮੀਰ, ਬੜੇ ਬੜੇ ਪੈਸੇ ਵਾਲੇ ਲੋਕ, ਕੁਝ ਇਹੋ ਜਿਹੇ ਲੋਕ ਜਿਹੜੇ ਬਦਮਾਸ਼ੀ 'ਚ ਗਿਣੇ ਜਾਂਦੇ ਸੀ, ਕਬਜ਼ਿਆਂ 'ਚ ਗਿਣੇ ਜਾਂਦੇ ਸੀਗੇ, ਕੁਝ ਲਾਲ ਨੋਟਾਂ ਵਾਲੇ ਲੋਕ, ਤੁਸੀਂ ਸਾਰਿਆਂ ਨੂੰ ਇੰਨੀ ਬੁਰੀ ਤਰ੍ਹਾਂ ਪਛਾੜਿਆ ਕਿ ਆਮ ਆਦਮੀ ਪਾਰਟੀ ਦਾ ਇੱਥੋਂ ਐਮਐਲਏ ਬਣਾਇਆ, ਪੰਜਾਬ 'ਚ ਬਾਨਵੇਂ ਬਣੇ। ਉਹਨਾਂ ਬਾਨਵਿਆਂ ਨੇ ਸੀਐਮ ਭਗਵੰਤ ਮਾਨ ਨੂੰ ਚੁਣਿਆ ਤੇ ਅੱਜ ਭਾਰਤ ਦੇਸ਼ ਦੇ ਡੰਕਾ ਬੋਲਦਾ ਮਾਨ ਸਾਹਿਬ ਦਾ। ਅੱਜ ਤੁਸੀਂ ਇੱਕ ਸੋਚਿਓ, ਜੇ ਕੇਜਰੀਵਾਲ ਸਾਹਿਬ ਨੂੰ ਇਹਨਾਂ ਨੇ ਅੰਦਰ ਕੀਤਾ, ਜੇਲ੍ਹ ਭੇਜਿਆ, ਆ ਕਿੰਨੇ ਕੇਜਰੀਵਾਲ ਪੈਦਾ ਹੋ ਗਏ ਜਿਹੜੇ ਝੰਡੇ ਚੱਕ ਕੇ, ਜਿਹੜੇ ਝੰਡੇ ਉੱਪਰ ਚੱਕ ਕੇ ਰੱਖ ਰਹੇ ਨੇ, ਸਾਰੇ ਕੇਜਰੀਵਾਲ ਨੇ।
ਆਮ ਆਦਮੀ ਪਾਰਟੀ।
ਇਹ ਝੰਡਾ ਤੁਸੀਂ ਯਾਦ ਕਰੋ, ਜਦੋਂ ਪੰਜਾਬ 'ਚ ਪਹਿਲੀ ਵਾਰੀ ਫਹਿਰਾਇਆ ਸੀ ਤਾਂ ਉਦੋਂ ਲੋਕ ਡਰਦੇ ਹੁੰਦੇ ਸੀ ਆਮ ਆਦਮੀ ਪਾਰਟੀ ਜੁਆਇਨ ਕਰਨ ਲੱਗੇ। ਹੁਣ ਹਰ ਪਿੰਡ ਦੇ ਵਿੱਚ ਮੈਂ ਆਪਣੇ ਹਲਕੇ 'ਚ ਸੱਤਰ ਪਰਸੈਂਟ ਏਰੀਆ ਕੱਢ ਚੁੱਕਿਆ। ਹਰ ਜਗ੍ਹਾ ਦੋ ਸੌ, ਢਾਈ ਸੌ, ਤਿੰਨ ਸੌ, ਪੰਜ ਸੌ ਦੀ ਮੀਟਿੰਗ ਹਰ ਜਗ੍ਹਾ ਹੁੰਦੀ ਹੈ, ਇਦੋਂ ਘੱਟ ਬੰਦੇ ਨਹੀਂ ਹੁੰਦੇ। ਮੈਂ ਧੰਨਵਾਦ ਕਰਦਾ ਫੋਰਥ ਪਿਲਰ ਪ੍ਰੈਸ ਦਾ, ਚੈਨਲਜ਼ ਵਾਲਿਆਂ ਦਾ ਕਿ ਤੁਸੀਂ ਇਲੈਕਸ਼ਨ ਤੋਂ ਮੇਰੇ ਲੈ ਕੇ ਹੁਣ ਤੱਕ ਉਹੀ ਤੁਹਾਡੀ ਸਪੀਡ ਹੈ, ਉਹੀ ਤੁਹਾਡੇ ਅਖਬਾਰਾਂ ਦੀ ਸਪੀਡ ਹੈ, ਉਹੀ ਤੁਹਾਡੇ ਚੈਨਲਾਂ ਦੀ ਸਪੀਡ ਹੈ, ਉਹੀ ਮੇਰੇ ਜਿਹੜੇ ਨੌਜਵਾਨ ਸਾਥੀ ਹੈ ਜਿਹੜੇ ਸਾਡੇ ਸਾਰਾ ਮੀਡੀਆ ਸੈੱਲ ਦੇਖਦੇ ਆ, ਉਨੀ ਸਪੀਡ ਉਦੋਂ ਬਾਅਦ ਇਹਨਾਂ ਦੀ ਹੋ ਗਈ, ਤਾਂ ਸਾਰੀਆਂ ਖਬਰਾਂ ਪੰਜਾਬ ਤੱਕ, ਆਪਣੇ ਹਲਕੇ ਤੱਕ ਭੇਜਦੇ ਆ। ਔਰ ਮੈਨੂੰ ਅੱਜ ਇਹ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਮੇਰੇ ਹਲਕੇ ਚੋਂ ਲਗਭਗ ਡੇਢ ਸੌ ਦੇ ਕਰੀਬ ਵਹੀਕਲ ਅਸੀਂ ਲੈ ਕੇ ਜਾ ਰਹੇ ਹਾਂ। ਇਹ ਡੇਢ ਸੌ ਦਾ ਦੋ ਸੌ ਹੋ ਸਕਦਾ, ਘਟੂਗਾ ਨਹੀਂ। ਤੇ ਮੈਂ ਹੁਣ ਜਿੰਨੇ ਤੁਸੀਂ ਸਾਰੇ ਮੇਰੇ ਭਰਾ ਭੈਣਾਂ ਆਏ ਹੋ, ਤੁਹਾਨੂੰ ਇੱਕ ਬੇਨਤੀ ਹੈ, ਜੇ ਤੁਸੀਂ ਇੰਜਣ ਮੈਨੂੰ ਬਣਾਇਆ ਨਾ ਤਾਂ ਪਟਿਆਲੇ ਤੱਕ ਸਾਰੇ ਗੱਡੀਆਂ ਪਿੱਛੇ ਰੱਖਿਓ, ਆਪਾਂ ਚਾਲੀ ਤੋਂ ਵੱਧ ਸਪੀਡ ਤੇ ਨਹੀਂ ਜਾਣਾ।
ਪਾਣੀ ਦਾ ਇੰਤਜ਼ਾਮ, ਹੋਰ ਜਿਹੜਾ ਇੰਤਜ਼ਾਮ ਹੈ ਕਰਾਂਗੇ ਤੇ ਸ਼ਾਮ ਨੂੰ ਐਸੇ ਜਗ੍ਹਾ ਰੋਡ ਸ਼ੋਅ ਤੋਂ ਬਾਅਦ ਅਸੀਂ ਇਕੱਠੇ ਕਰਾਂਗੇ, ਉਹ ਇਕੱਠੇ ਹੋਵਾਂਗੇ ਇੱਥੇ ਜਾਂ ਨਾਲ ਕਿਸੇ ਜਿੱਥੇ ਵੀ ਜਗ੍ਹਾ ਮਿਲੀ, ਖੁੱਲੀ ਜਗ੍ਹਾ, ਉੱਥੇ ਤੁਹਾਡੇ ਨਾਲ ਬੈਠ ਕੇ ਚਾਹ ਦਾ ਕੱਪ ਸਾਂਝਾ ਕਰਾਂਗੇ ਤੇ ਫਿਰ ਘਰ ਨੂੰ ਜਾਵਾਂਗੇ। ਜੋ ਵੀ ਹੋਏਗਾ ਉਹ ਪ੍ਰੋਗਰਾਮ ਤੁਹਾਨੂੰ ਸਾਰਾ ਗਰੁੱਪਾਂ 'ਚ ਮੈਸੇਜ ਪਾ ਦਿੱਤਾ ਜਾਏਗਾ, ਕਿਉਂਕਿ ਰੋਡ ਸ਼ੋਅ ਵੀ ਪਟਿਆਲੇ ਦੋ ਸਵਾ ਦੋ ਵਜੇ ਸ਼ੁਰੂ ਹੋ ਜਾਣਾ, ਢਾਈ ਵਜੇ ਦੇ ਕਰੀਬ। ਆਪਾਂ ਹੁਣ ਇੱਥੋਂ ਸਾਰੇ ਨਿਕਲੀਏ ਔਰ ਆਪਾਂ ਆਪਣਾ ਨਾ ਸੰਯਮ ਵਰਤ ਕੇ ਔਰ ਕੋਈ ਗੱਡੀ 'ਚ ਭਜਾ ਕੇ, ਕਿਉਂਕਿ ਨੌਜਵਾਨ ਸਾਥੀ ਜਿਹੜੇ ਨੇ ਕਈ ਵਾਰ ਜਲਦੀ ਚ ਆ ਕੇ, ਦੇਖੋ ਇੱਕ ਬੰਦੇ ਦੇ ਵੀ ਕਿਤੇ ਸੱਟ ਲੱਗ ਗਈ ਨਾ, ਸਾਰੀ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋਏਗਾ। ਖਾਸ ਕਰ ਮੇਰੇ ਹਲਕੇ ਦੇ ਬੱਚੇ ਨੌਜਵਾਨ। ਅੱਜ ਦੇਖੋ ਇਸ ਇਕੱਠ ਦੇ ਵਿੱਚ ਜਿੱਥੇ ਬਜ਼ੁਰਗ ਆਏ ਨੇ, ਅੱਜ ਸਭ ਤੋਂ ਵੱਧ ਗਿਣਤੀ ਨੌਜਵਾਨ ਸਾਥੀਆਂ ਦੀ। ਜਦੋਂ ਨੌਜਵਾਨ ਘਰੋਂ ਉੱਠ ਕੇ ਤੁਰ ਪੈਂਦਾ ਨਾ, ਕੋਈ ਦੁਨੀਆ ਦੀ ਤਾਕਤ ਨਹੀਂ ਸਰਕਾਰ ਨੂੰ ਹਰਾ ਸਕਦੀ। ਔਰ ਤੇਰਾਂ ਜ਼ੀਰੋ ਦਾ ਸੁਪਨਾ ਮਾਨ ਸਾਹਿਬ ਦਾ ਪੱਕਾ ਕਰਨਾ। ਔਰ ਮੈਂ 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 ਹੁਣ ਤੁਹਾਨੂੰ ਬੇਨਤੀ ਕਰਦਾ, ਭਾਵੇਂ ਮੇਰੇ ਐਮਸੀ ਸਾਹਿਬਾਨ ਨੇ, ਬਲਾਕ ਪ੍ਰਧਾਨ ਨੇ, ਪਿੰਡਾਂ ਦੇ ਬੰਦੇ ਨੇ, ਜਿੰਨੇ ਸਰਪੰਚ ਪੰਚ ਨੇ, ਉਹ ਕਿਰਪਾ ਕਰਕੇ ਆਪਣੇ ਆਪਣੇ ਪਿੰਡਾਂ 'ਚ ਮੀਟਿੰਗਾਂ ਕਰਾਓ, ਕਿਉਂਕਿ ਅਠਾਰਾਂ ਤਰੀਕ ਨੂੰ ਇੱਕ ਬਹੁਤ ਵੱਡਾ, ਉੱਨੀ ਤਰੀਕ ਨੂੰ ਮੋਟਰਸਾਈਕਲ ਰੈਲੀ ਆਪਣੇ ਹਲਕੇ 'ਚ ਹੋ ਰਹੀ ਹੈ। ਉਹ ਰੈਲੀ ਐਵੇਂ ਕਰਨੀ ਹੈ, ਜਦੋਂ ਤੁਸੀਂ ਮੈਨੂੰ ਜਿਤਾਇਆ ਸੀ ਨਾ, ਟਰੈਕਟਰ ਰੈਲੀ ਕੀਤੀ ਸੀ ਉਵੇਂ ਹੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪੁੱਛਾਂਗੇ ਇੱਧਰ ਵਾਲਿਆਂ ਨੂੰ, ਇੱਧਰ ਵਾਲੇ ਵੀ ਤੁਹਾਡੇ ਕੋਲ ਮੋਟਰਸਾਈਕਲ ਕਿੰਨੇ ਹੈਗੇ, ਤੁਹਾਡੇ ਕੋਲ ਟਰੈਕਟਰ ਕਿੰਨੇ ਆ, ਤੁਹਾਡੇ ਕੋਲ ਬੰਦੇ ਕਿੰਨੇ ਆ, ਉਹਦੇ 'ਚ ਹੀ ਪੁੱਛਾਂਗੇ। ਇਸ ਕਰਕੇ ਆਪਾਂ ਇੱਕ ਮਿੰਟ ਮੈਂ ਇਹਨਾਂ ਨੂੰ ਬਾਈਟ ਦੇ ਕੇ ਮੈਂ ਗੱਡੀ ਅੱਗੇ ਲਾ ਲਾਂਗਾ, ਸਾਰੇ ਨਾਲ ਚੱਲਿਓ, ਗੱਡੀ 'ਚ ਪਿੱਛੇ ਪਾਣੀ ਵੀ ਹੈ। ਜੇ ਕਿਸੇ ਨੂੰ ਹੋਰ ਕੋਈ ਉਧਰਲੇ ਪਾਸੇ ਦੇਣਾ ਜੀ, ਜੇ ਕੋਈ ਹੋਰ ਵੀ ਕੰਮ ਕਾਰ ਹੈ, ਅੱਜ ਦੇ ਦਿਨ ਸ਼ਾਂਤੀ ਨਾਲ ਆਪਾਂ ਰੋਡ ਸ਼ੋਅ ਪੂਰਾ ਡਟ ਕੇ, ਔਰ ਤੁਸੀਂ ਇੱਕ ਸੁਨੇਹੇ ਲਾ ਦਿਓ, ਆਪਣੀਆਂ ਅੱਧੀਆਂ ਅੱਧੀਆਂ ਗੱਡੀਆਂ ਜਾਮ 'ਚ ਖੜੀਆਂ ਪਿੱਛੇ, ਅਸੀਂ ਇੱਥੋਂ ਤੁਰ ਪੈਣਾ।